ਜਦੋਂ ਘਰ ਦਾ ਇੰਟੀਰੀਅਰ ਤਿਆਰ ਕਰਾਉਣਾ ਹੋਵੇ ਤਾਂ ਕਸਟਮਰ ਨੂੰ ਇਹ ਵਹਿਮ ਹੁੰਦਾ ਹੈ ਵੀ ਸਿਰਫ ਪਲਾਈ ਬੋਰਡ ਦੇ ਨਾਲ ਹੀ ਤੁਹਾਡਾ ਸਾਰਾ ਘਰ ਦਾ ਕੰਮ ਹੋ ਜੂ, ਪਰ ਮਾਰਕੀਟ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਪਲਾਈਆਂ ਵਗੈਰਾ ਆਉਂਦੀਆਂ ਨੇ। ਪਲਾਈ ਬੋਰਡ ਆਉਂਦਾ ਜੀ, ਬਲਾਕ ਬੋਰਡ ਆਉਂਦਾ ਤੇ HDMR ਆਉਂਦਾ ਗਾ। ਹੁਣ ਦੇਖਦੇ ਹਾਂ ਆਪਾਂ 14 ਪੁਆਇੰਟਾਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਕਿੱਥੇ ਕਿੱਥੇ ਯੂਜ਼ ਹੁੰਦੀ ਹੈ। ਸਭ ਤੋਂ ਪਹਿਲਾਂ ਕਿਚਨ ਦੇ ਜਿਹੜੇ ਬਕਸੇ ਨੇਗੇ, ਉਹ ਤੁਹਾਡੇ ਪਲਾਈ ਬੋਰਡ ਦੇ ਬਣਨਗੇ, ਜਿਹੜੇ ਪੱਲੇ ਨੇ ਉਹ ਤੁਹਾਡੇ ਬਲਾਕ ਬੋਰਡ 'ਚ ਬਣਨਗੇ। ਕਿਚਨ ਦੇ ਜਿਹੜੇ ਪੀਯੂ ਪੇਂਟ ਦਾ ਫਰੰਟ ਤੁਸੀਂ ਬਣਾਉਣਾ, ਉਹ ਸਾਰਾ HDMR 'ਚ ਲੱਗੂਗਾ। ਪੱਲਿਆਂ ਤੇ ਵੀ ਪੀਯੂ ਪੇਂਟ ਵਾਸਤੇ HDMR ਲੱਗੂਗਾ, ਕਿਉਂਕਿ ਉਹਦੇ ਤੇ ਪੇਂਟ ਵਗੈਰਾ, ਡੀਕੋ ਪੇਂਟ ਵਗੈਰਾ ਵਧੀਆ ਤਰੀਕੇ ਨਾਲ। ਉਸ ਤੋਂ ਬਾਅਦ ਜਿਹੜੀ ਆ ਗਈ, ਜਿਹੜੇ ਸਿੰਕ ਵਾਲਾ ਏਰੀਆ WPC board 'ਚ ਬਣੂਗਾ। ਉਸ ਤੋਂ ਬਾਅਦ ਜਿਹੜੇ ਕੱਪ ਬੋਰਡ ਦੇ ਬਕਸੇ ਨੇਗੇ, ਉਹ ਸਾਰੇ ਪਲਾਈ ਬੋਰਡ ਦੇ ਬਣਨਗੇ, ਜਿਹੜੇ ਪੱਲੇ ਨੇ ਬਲਾਕ ਬੋਰਡ 'ਚ ਬਣਨਗੇ। ਜੇ ਤੁਸੀਂ ਬਕਸੇ ਦੇ ਅੰਦਰਲੇ ਪਾਸੇ ਵੀ ਪੀਯੂ ਪੇਂਟ ਕਰਾਉਣਾ ਤਾਂ HDMR board ਬਣੂਗਾ, ਜੇ ਪੱਲੇ ਦੇ ਫਰੰਟ ਤੇ ਪੀਯੂ ਪੇਂਟ ਕਰਾਉਣਾ ਤਾਂ ਫਲੂਟਡ ਡਿਜ਼ਾਈਨ ਵਗੈਰਾ ਸਾਰਾ HDMR ਤੇ ਹੀ ਹੁੰਦਾ। ਵਧੀਆ ਤਰੀਕੇ ਨਾਲ ਫਿਨਿਸ਼ਿੰਗ ਵਧੀਆ ਹੁੰਦੀ ਹੈ ਤੇ ਸਮੂਥ ਲੱਗਦਾ ਪੇਂਟ। ਉਸ ਤੋਂ ਬਾਅਦ ਆ ਗਈ ਜਿਹੜੇ ਪੱਲੇ ਨੇਗੇ, ਉਹ ਤੁਸੀਂ ਬਲਾਕ ਬੋਰਡ 'ਚ ਬਣਾਓ, ਪਲਾਈ ਦਾ ਬਿਲਕੁਲ ਉਹ ਵਿੰਗਾ ਹੋ ਜਾਊ। ਜੇ ਇੰਗਲਿਸ਼ ਡੋਰ ਤਿਆਰ ਕਰਨਾ ਤਾਂ ਬਲਾਕ ਬੋਰਡ ਦਾ ਬੇਸ ਬਣਾ ਕੇ ਉਹਦੇ HDMR ਲੱਗੂ, ਮੋਲਡਿੰਗ ਵਗੈਰਾ ਸਾਰੀ ਲਾ ਕੇ। ਉਸ ਤੋਂ ਬਾਅਦ ਜਿਹੜੀ ਵੈਨਿਟੀ ਆ, ਉਹ ਤੁਹਾਡੀ ਸਾਰੀ WPC board 'ਚ ਬਣੂਗੀ, ਪਾਣੀ ਪੂਣੀ ਨਾਲ ਖਰਾਬ ਨਹੀਂ ਹੁੰਦੀ ਨਾ। ਕੰਧਾਂ ਤੇ ਪੈਨਲਿੰਗ ਕਰਾਉਣੀ ਆ ਤਾਂ ਪਲਾਈ ਦਾ ਬੇਸ ਬਣਾਓ, ਉਹਦੇ ਤੇ HDMR ਦੀ ਜੋ ਵੀ ਮਰਜ਼ੀ ਤੁਸੀਂ ਡਿਜ਼ਾਈਨ ਪਾ ਸਕਦੇ ਹੋ। ਟੀਵੀ ਪੈਨਲ ਜਿਹੜਾ ਬਣੂਗਾ ਬਲਾਕ ਬੋਰਡ ਦਾ ਬਣੂਗਾ ਤੇ ਬੈੱਡ, ਸੋਫਾ ਵਗੈਰਾ ਸਾਰੇ ਪਲਾਈ ਬੋਰਡ ਦੇ ਬਣਨਗੇ। ਜੇਕਰ ਤੁਹਾਨੂੰ ਸਾਡੀ ਪੰਜਾਬੀ ਦੇ ਵਿੱਚ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ, ਆਪਣੇ ਸੁਝਾਅ ਜ਼ਰੂਰ ਦਿਓ। ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ।